ਨਮਸਕਾਰ, ਸਤਿ ਸ਼੍ਰੀ ਅਕਾਲ। The Punjab Pulse ਸੀਰੀਜ਼ ਦੇ ਵਿੱਚ ਅਸੀਂ ਸਭ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਅੱਜ ਸਾਡੇ ਨਾਲ ਜਿਹੜੀ ਵਿਸ਼ੇਸ਼ ਸ਼ਖਸੀਅਤ ਮੌਜੂਦ ਨੇ, ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਦੇ ਬਾਰੇ ਮੈਂ ਤੁਹਾਨੂੰ ਸਭ ਨੂੰ ਜਾਣੂ ਕਰਵਾ ਦੇਣਾ ਚਾਹੁੰਦਾ। ਇਹਨਾਂ ਦਾ ਨਾਮ ਹੈ ਜੀ ਆਰ ਐਸ ਲੱਧੜ ਜੀ। ਲੱਧੜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, good morning.
Very good morning ਜੀ। ਲੱਧੜ ਸਾਹਿਬ ਦਾ ਜਿਹੜਾ ਕਾਰਜ ਖੇਤਰ ਹੈ, ਇਹ ਇੱਕ ਰਿਟਾਇਰਡ IAS ਅਧਿਕਾਰੀ ਨੇ ਤੇ ਸਾਡਾ ਜਿਹੜਾ ਦਲਿਤ ਸਮਾਜ ਹੈ, ਪਛੜਿਆ ਸਮਾਜ ਹੈ, ਉਹਨਾਂ ਦੇ ਭਲੇ ਦੇ ਕਾਰਜ ਦੇ ਲਈ ਇਹ ਅਨੇਕਾਂ ਗਰਾਊਂਡ ਲੈਵਲ ਤੇ ਅੱਜ ਵੀ ਕਾਰਜ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚਾ ਸਮਾਜ ਦੇ ਅਧਿਅਕਸ਼ ਵੀ ਨੇ। ਸੋ ਲੱਧੜ ਸਾਹਿਬ, ਪਹਿਲਾ ਸਵਾਲ, ਬਾਬਾ ਸਾਹਿਬ ਅੰਬੇਦਕਰ ਦੁਆਰਾ ਇੰਨਾ ਮਜ਼ਬੂਤ ਸੰਵਿਧਾਨ ਬਣਾਉਣ ਦੇ ਬਾਵਜੂਦ ਵੀ ਜਿਹੜਾ ਸਾਡਾ ਸਮਾਜ ਹੈ, ਦਲਿਤ ਤੇ ਪਛੜਿਆ ਸਮਾਜ ਹੈ, ਉਹ ਅੱਜ ਵੀ ਸਮਾਜ ਦੀ ਆਮ ਧਾਰਾ ਦੇ ਵਿੱਚ ਕਿਉਂ ਨਹੀਂ ਆ ਸਕਿਆ? ਕਿਉਂ ਅੱਜ ਵੀ ਉਹ ਪਛੜਿਆ ਦਾ ਪਛੜਿਆ ਹੈ?
ਜੀ, ਇਹ ਆਪਣਾ ਬਹੁਤ ਅੱਛਾ ਵਿਸ਼ਾ ਹੈਗਾ, ਖਾਸ ਕਰਕੇ ਅੱਜ ਦਾ ਜਿਹੜਾ ਚੋਣਾਂ ਦਾ ਮਾਹੌਲ ਹੈ, ਉਹਦੇ ਵਿੱਚ ਇੱਕ ਹੋਰ ਵੀ ਜ਼ਿਆਦਾ ਰੈਲੇਵੈਂਟ ਹੋ ਜਾਂਦਾ ਆ, ਕਿਉਂਕਿ ਜੋ ਬਾਬਾ ਸਾਹਿਬ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ ਸੀਗਾ ਔਰ ਜਿਹੜਾ ਬੜਾ ਇੱਕ ਮਜ਼ਬੂਤ ਸੰਵਿਧਾਨ ਸਾਬਤ ਹੋਇਆ, ਪਿਛਲੇ 75 ਸਾਲ ਤੋਂ ਦੇਸ਼ ਲਗਾਤਾਰ ਤਰੱਕੀ ਕਰ ਰਿਹਾ, ਸਲੋ ਸਹੀ ਪਰ ਤਰੱਕੀ ਕਰ ਰਿਹਾ। ਇਸੇ ਤਰ੍ਹਾਂ ਸਮਾਜ ਨੇ ਵੀ ਤਰੱਕੀ ਕੀਤੀ ਆ। ਇਹ ਨਹੀਂ ਹੈ ਕਿ ਸਮਾਜ ਬਿਲਕੁਲ ਅੱਜ ਉਹ ਵਾਲਾ ਆ ਜਿਹੜਾ ਦੇਸ਼ ਦੇ ਆਜ਼ਾਦ ਹੋਣ ਵੇਲੇ ਸੀ, ਉਹ ਗੱਲ ਵੀ ਨਹੀਂ ਹੈ। ਅੱਜ ਹਜ਼ਾਰਾਂ ਨਹੀਂ ਲੱਖਾਂ ਲੋਕੀ ਪੜ੍ਹ ਲਿਖ ਗਏ ਆ, ਬਹੁਤ ਉੱਚੇ ਉੱਚੇ ਆਪਣਾ ਪੋਸਟਾਂ ਤੇ ਪਹੁੰਚ ਗਏ ਹੈਗੇ ਆ, ਵਜ਼ੀਰ ਬਣੇ ਹੈਗੇ ਆ, ਰਾਸ਼ਟਰਪਤੀ ਤੱਕ ਪਹੁੰਚ ਗਏ ਹੈਗੇ ਆ, ਸੁਪਰੀਮ ਕੋਰਟ ਦੇ ਜੱਜ ਬਣ ਗਏ ਆ, DC, SSP ਤੇ ਆਪਣਾ DGP rank ਦੇ ਅਹੁਦਿਆਂ ਤੱਕ ਵੀ ਪਹੁੰਚ ਗਏ ਆ। ਤੇ ਉਹਨਾਂ ਦੇ ਜਿਹੜਾ ਸਮਾਜਿਕ ਤੇ ਆਪਣਾ ਐਜੂਕੇਸ਼ਨਲ ਤੇ ਆਪਣਾ ਜਿਹੜਾ ਆਰਥਿਕ ਪੱਧਰ ਵੀ ਉੱਚਾ ਹੋਇਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ। ਲੇਕਿਨ ਜਿਹੜੀ ਆਬਾਦੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ 40 ਕਰੋੜ ਸੀ, ਅੱਜ 140 ਕਰੋੜ ਤੋਂ ਉੱਪਰ ਹੋ ਗਈ ਆ। ਤੇ ਇਹਦੇ ਵਿੱਚ ਜਿਹੜਾ ਆਪਣਾ ਐਸਸੀ ਸਮਾਜ ਹੈ, ਐਸਸੀ, ਐਸਟੀ ਹੈ, ਕਾਫੀ ਹੱਦ ਤੱਕ OBC ਸਮਾਜ ਵੀ ਆ, ਉਹਨਾਂ ਦੇ ਵਾਸਤੇ ਜਿਹੜੇ ਆਪਣਾ ਤਰੱਕੀ ਜਿਹੜੀ ਹੋਣੀ ਚਾਹੀਦੀ ਸੀਗੀ ਜਾਂ ਬਾਕੀ ਵਰਗਾਂ ਨੇ ਕੀਤੀ ਆ, ਉਹ ਆਪਣਾ ਅਸੀਂ ਉਹ ਸਮਾਜ ਜਿਹੜਾ ਦੇ ਐਸਸੀ ਸਮਾਜ ਹੈ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ ਤਾਂ 35% ਜਿਹੜੀ ਵਸੋਂ ਹੈ ਉਹ ਸ਼ਡਿਊਲਡ ਕਾਸਟ ਹੈ।
ਔਰ ਜਾਂ ਤਾਂ ਕਿਸੇ ਦਾ ਜਿਹੜਾ ਇੱਕ ਜਿਹਨੂੰ ਕਹਿੰਦੇ ਆਪਣਾ ਡਿਗਨੀਫਾਈਡ ਲਾਈਫ, ਉਹਦੋਂ ਜੀਉਣ ਵਾਸਤੇ ਤਿੰਨ ਚੀਜ਼ਾਂ ਚੋਂ ਕੋਈ ਇੱਕ ਚੀਜ਼ ਜ਼ਰੂਰੀ ਹੈ। ਜਾਂ ਤਾਂ ਉਹਦੇ ਕੋਲ ਆਪਣੀ ਜ਼ਮੀਨ ਹੋਵੇ ਗੁਜ਼ਰ ਬਸਰ ਲਈ, ਜਾਂ ਉਹਦੇ ਕੋਲ ਸਰਕਾਰੀ ਨੌਕਰੀ ਹੋਵੇ ਤੇ ਜਾਂ ਉਹਦੇ ਕੋਲ ਆਪਣਾ ਬਿਜ਼ਨਸ ਹੋਵੇ। ਜਦੋਂ ਇਹਨਾਂ ਤਿੰਨਾਂ ਚੀਜ਼ਾਂ ਦੇ ਕੋਲ ਇੱਕ ਵੀ ਚੀਜ਼ ਨਹੀਂ ਹੁੰਦੀ, ਤਾਂ ਉਹਦੇ ਵਾਸਤੇ ਗੁਜ਼ਾਰਾ ਕਰਨਾ ਤੇ ਆਪਣਾ ਇੱਕ ਇੱਜ਼ਤ ਭਰੀ ਜ਼ਿੰਦਗੀ ਜਿਉਣਾ ਬਹੁਤ ਮੁਸ਼ਕਲ ਹੈ। ਇਸੇ ਕਰਕੇ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਸੰਵਿਧਾਨ ਲਿਖਿਆ ਸੀਗਾ, ਤਾਂ ਪ੍ਰੀਐਮਬਲ ਦੇ ਵਿੱਚ ਸਰਕਾਰ ਦੇ ਵਾਸਤੇ, ਸੂਬਾ ਸਰਕਾਰ ਲਈ ਤੇ ਸੈਂਟਰ ਸਰਕਾਰ ਲਈ ਉਹਨਾਂ ਨੇ ਤਿੰਨ ਚੀਜ਼ਾਂ ਉਹਦੇ ਵਿੱਚ ਪਾ ਦਿੱਤੀਆਂ ਸੀਗੀਆਂ। ਜਦੋਂ ਉਹਨਾਂ ਨੇ ਲਿਖਿਆ ਸੀਗਾ ਕਿ "We the people of India", ਜਿਹਨੂੰ ਕਿ ਭਾਰਤ ਕਿਹਾ ਜਾਂਦਾ ਆ, ਉਹ ਕੀ ਕਰੇਗਾ, ਉਹਦੀ ਕੀ ਡਿਊਟੀ ਹੋਏਗੀ? To ensure justice to every citizen. Justice ਕਿਹੜਾ? Social, economic and political. ਕਿਤੇ ਨਾ ਕਿਤੇ ਆਪਾਂ ਉਹ ਜਿਹੜਾ ਜਸਟਿਸ ਦੇਣ ਲਈ ਸਮੇਂ ਦੀਆਂ ਸਰਕਾਰਾਂ ਉਹ ਜਸਟਿਸ ਇਨਸ਼ੋਰ ਕਰਨ ਦੇ ਵਿੱਚ ਫੇਲ ਹੋਈਆਂ ਆ, ਜਿਹਦੀ ਵਜ੍ਹਾ ਕਰਕੇ ਜਿਹੜਾ ਸਮਾਜ ਹੈਗਾ ਆ, ਖਾਸ ਕਰਕੇ ਦਲਿਤ ਸਮਾਜ, ਸ਼ਡਿਊਲਡ ਕਾਸਟ ਸਮਾਜ, ਐਸਟੀ ਸਮਾਜ, ਇਹ ਉਸ ਲੈਵਲ ਤੱਕ ਨਹੀਂ ਪਹੁੰਚ ਪਾਇਆ ਜਿਸ ਲੈਵਲ ਤੇ ਇੱਕ ਆਪਾਂ ਨੂੰ ਇੱਕ ਸੱਭਿਅਕ ਸਮਾਜ ਨੂੰ, ਇੱਕ ਆਪਣਾ ਜਿਹੜਾ ਸਾਡਾ ਦੇਸ਼ ਹੈਗਾ, ਜਿਹਨੂੰ ਅਸੀਂ ਵਿਸ਼ਵ ਗੁਰੂ ਬਣਾਉਣ ਜਾ ਰਹੇ ਹਾਂ, ਉਹ ਆਪਣਾ ਉੱਥੇ ਕਿਤੇ ਨਾ ਕਿਤੇ ਅਸੀਂ ਪਿੱਛੇ ਰਹਿ ਗਏ ਹਾਂ। ਔਰ ਉਹਦੇ ਖਾਸ ਕਰਕੇ ਆਪਣਾ ਜਿਹੜਾ ਸਾਡੇ ਜਿਹੜੇ ਨੇਤਾ ਲੋਕ ਸੀਗੇ, ਖਾਸ ਕਰਕੇ ਸ਼ਡਿਊਲਡ ਕਾਸਟ ਕੈਟਾਗਰੀ ਚੋਂ ਆਉਂਦੇ ਸੀਗੇ, ਉਹ ਵੀ ਆਪਣਾ ਜਿਹੜਾ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਉਹ ਫੇਲ ਹੋਏ ਆ। ਉਹਨਾਂ ਨੇ ਆਪਣੇ ਆਪ ਨੂੰ ਤਾਂ ਉੱਪਰ ਚੁੱਕਿਆ, ਆਪਣਾ ਉਹਨਾਂ ਨੇ ਆਰਥਿਕ ਤੌਰ ਤੇ, ਐਜੂਕੇਸ਼ਨ ਤੌਰ ਤੇ, ਸੋਸ਼ਲੀ ਤੌਰ ਤੇ ਆਪਣਾ ਪੱਧਰ ਉੱਚਾ ਕੀਤਾ, ਲੇਕਿਨ ਉਹ ਸਮਾਜ ਨੂੰ ਨਾਲ ਲੈ ਕੇ ਨਹੀਂ ਚੱਲ ਪਾਏ। ਸਮਾਜ ਦੇ ਵਾਸਤੇ ਉਹ ਕੰਮ ਜਿਹੜਾ ਉਹਨਾਂ ਦੀ ਡਿਊਟੀ ਬਣਦੀ ਸੀਗੀ, ਉਹ ਨਹੀਂ ਕਰ ਪਾਏ। ਜਦੋਂ ਬਾਬਾ ਸਾਹਿਬ ਅੰਬੇਡਕਰ ਦੇ ਜਿੰਦੇ ਜੀ ਉਹਨਾਂ ਨੂੰ ਕਹਿਣਾ ਪਿਆ ਸੀਗਾ ਕਿ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ, ਤਾਂ ਉਹਨਾਂ ਦਾ ਇਹੀ ਮਤਲਬ ਸੀਗਾ ਕਿ ਜਿਨ੍ਹਾਂ ਨੇ ਰਿਜ਼ਰਵੇਸ਼ਨਸ ਲੈ ਕੇ ਐਮਐਲਏ, ਐਮਪੀ ਬਣੇ, ਜਿਨ੍ਹਾਂ ਨੇ ਰਿਜ਼ਰਵੇਸ਼ਨ ਲੈ ਕੇ ਵੱਡੇ ਵੱਡੇ ਸਰਕਾਰੀ ਅਫਸਰ ਬਣੇ, ਵੱਡੇ ਵੱਡੇ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ, ਹਰ ਤਰੀਕੇ ਦੇ ਨਾਲ ਉਹ ਅੱਗੇ ਆਏ, ਲੇਕਿਨ ਜਿਹੜੀ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਉਹ ਗਰੀਬ ਸਮਾਜ ਵਾਸਤੇ, ਅਨਪੜ੍ਹ ਸਮਾਜ ਵਾਸਤੇ ਉਹ ਵੀ ਕੰਮ ਕਰਨ, ਉਹ ਆਪਣੀ ਡਿਊਟੀ ਦੇ ਵਿੱਚ ਫੇਲ ਹੋਏ ਆ। ਮੈਂ ਇਹ ਸਮਝਦਾ ਹੈਗਾ ਕਿ ਸਰਕਾਰ ਨੂੰ ਅਜੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ ਤਾਂ ਕਿ ਸਮੁੱਚੇ ਦੇਸ਼ ਦੀ ਤਰੱਕੀ ਹੋਵੇ, ਜਿਹਦੇ ਵਿੱਚ ਐਸਸੀ ਸਮਾਜ ਵੀ ਪਾਰਟ ਹੈ। ਗੁਰਬਾਣੀ ਚ ਆਉਂਦਾ ਹੈਗਾ ਆਪਣਾ ਜਿਹੜਾ ਆਪਣਾ ਗੁਰੂ ਗ੍ਰੰਥ ਸਾਹਿਬ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਕਿ ਆਪਾਂ ਜਦੋਂ ਆਪਾਂ ਸਭਨਾਂ ਦਾ ਭਲਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਆਪਾਂ ਕਹਿੰਦੇ ਹੈਗੇ ਆ ਕਿ ਬਈ ਆਪਣਾ ਜਦੋਂ ਸਭ ਦਾ ਭਲਾ ਹੋਏਗਾ ਤਾਂ ਫਿਰ ਮੈਂ ਵਿਸਰਿਆ ਨਾ ਜਾਈ, ਮੈਂ ਵੀ ਪਿੱਛੇ ਨਹੀਂ ਰਵਾਂਗਾ, ਕਿ ਸਭਨਾ ਜੀਆਂ ਕਾ ਏਕੋ ਦਾਤਾ, ਸੋ ਮੈਂ ਵਿਸਰਿਆ ਨਾ ਜਾਈ, ਤੇ ਮੈਂ ਵੀ ਪਿੱਛੇ ਨਹੀਂ ਰਹਿ ਜਾਂਦਾ, ਮੈਂ ਉਹਨਾਂ ਦੇ ਵਿੱਚ ਹੀ ਆ ਜਾਂਦਾ। ਸਾਰਾ ਦੇਸ਼ ਤਰੱਕੀ ਕਰੇਗਾ ਤੇ ਦਲਿਤ ਸਮਾਜ ਵੀ ਤਰੱਕੀ ਕਰੇਗਾ। ਉਹ ਇੱਕ ਜਿਹੜਾ ਮਿਸ਼ਨ ਹੈਗਾ, ਜਿਹੜਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ ਕਿ ਮੇਰਾ ਕੋਈ ਅਲੱਗ ਮੈਨੀਫੈਸਟੋ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਹੀ ਮੇਰਾ ਮੈਨੀਫੈਸਟੋ ਹੈ ਤੇ ਸੰਵਿਧਾਨ ਹੀ ਮੇਰਾ ਮੈਨੀਫੈਸਟੋ ਹੈ। ਤੇ ਸਾਡੇ ਸੰਵਿਧਾਨ ਵਿੱਚ ਤਾਂ ਬਹੁਤ ਕੁਝ ਅੱਛਾ ਲਿਖਿਆ ਹੋਇਆ, ਬਹੁਤ ਕੁਝ ਅੱਛੀਆਂ ਗੱਲਾਂ ਲਿਖੀਆਂ ਹੋਈਆਂ, ਲੇਕਿਨ ਜਦੋਂ ਇੰਪਲੀਮੈਂਟ ਕਰਨ ਵਾਲੇ ਲੋਕ ਫੇਲ ਹੋ ਜਾਂਦੇ ਆ, ਉਹਨੂੰ ਇੰਪਲੀਮੈਂਟ ਨਹੀਂ ਕਰਦੇ, ਤਾਂ ਕਿਤੇ ਨਾ ਕਿਤੇ ਦਲਿਤਾਂ ਦੇ ਨਾਲ ਵਿਤਕਰਾ ਹੁੰਦਾ ਆ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ 35% ਵਸੋਂ ਨੂੰ 1975 ਤੋਂ ਲੈ ਕੇ ਅੱਜ ਤੱਕ 50 ਸਾਲ ਹੋ ਚੱਲੇ ਆ, 25% ਰਿਜ਼ਰਵੇਸ਼ਨ ਚੱਲੀ ਆ ਰਹੀ ਹੈ। ਬਹੁਤ ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, PAU ਹੈ, ਗਡਵਾਸੂ ਹੈ, ਉਹਦੇ ਚ ਜ਼ੀਰੋ ਰਿਜ਼ਰਵੇਸ਼ਨ ਹੈ। ਸਾਡੇ ਜਿਹੜੇ 7 ਰਾਜ ਸਭਾ ਮੈਂਬਰ ਆ ਗਏ ਆ ਹੁਣ, ਉਹਨਾਂ 'ਚ ਇੱਕ ਵੀ ਸ਼ਡਿਊਲਡ ਕਾਸਟ ਨਹੀਂ ਗਿਆ ਹੈਗਾ। ਲਾ ਅਫਸਰ ਰੱਖੇ ਆ, ਇੱਕ ਵੀ ਸ਼ਡਿਊਲਡ ਕਾਸਟ ਨਹੀਂ। ਹੋਰ ਤਾਂ ਹੋਰ, ਜਿਹੜਾ ਉਹਨਾਂ ਦੇ ਭਲੇ ਵਾਸਤੇ ਇੱਕ ਸੰਵਿਧਾਨਿਕ ਸੰਸਥਾ ਆ, ਕਮਿਸ਼ਨ ਫਾਰ ਸ਼ਡਿਊਲਡ ਕਾਸਟ, ਉਹਦਾ ਮੁਖੀ ਨਹੀਂ ਲਾਇਆ ਅਜੇ ਤੱਕ, 3 ਸਾਲ ਤੋਂ ਉੱਪਰ ਸਮਾਂ ਹੋ ਗਿਆ। ਆਪਣੇ ਉਹਦੇ ਮੈਂਬਰ 15 ਹੁੰਦੇ ਸੀ, ਉਹ ਘਟਾ ਕੇ 5 ਕਰਤੇ, 5 ਵੀ ਨਹੀਂ ਲਾਏ। ਸੋ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਆ, ਇਹਨਾਂ ਦੀ ਜਿਹੜੀ ਮਾਨਸਿਕਤਾ ਆ, ਸਿਰਫ ਤੇ ਸਿਰਫ ਇਹਨਾਂ ਨੂੰ ਆਪਣਾ ਫਰੀਬੀਜ਼ ਦੇ ਉੱਤੇ ਲਗਾ ਕੇ ਬਿਜਲੀ ਫ੍ਰੀ ਦੇ ਦਿਓ, ਅਨਾਜ ਫ੍ਰੀ ਦੇ ਦਿਓ, ਹੋਰ ਆਪਣਾ ਪਾਣੀ ਫ੍ਰੀ ਦੇ ਦਿਓ, ਲੇਕਿਨ ਇਹ ਤਰੱਕੀ ਨਾ ਕਰਨ, ਸਿਰਫ ਵੋਟਾਂ ਪਾ ਦੇਣ ਤੇ ਇਹਨਾਂ ਨੂੰ ਆਪਣਾ ਗੁੰਮਰਾਹ ਕਰਕੇ, ਕਿਉਂਕਿ ਵੱਡਾ ਵੋਟ ਬੈਂਕ ਹੈ, ਕਰੋੜਾਂ ਦੀ ਗਿਣਤੀ ਦੇ ਵਿੱਚ ਵੋਟ ਬੈਂਕ ਹੈ, ਇਸ ਕਰਕੇ ਇਹਨਾਂ ਦਾ ਜਿਹੜਾ ਵੱਖ-ਵੱਖ ਪੋਲੀਟੀਕਲ ਪਾਰਟੀਆਂ ਆ, ਉਹਨਾਂ ਦਾ ਇਰਾਦਾ ਇਹਨਾਂ ਦੀਆਂ ਵੋਟਾਂ ਲੈ ਕੇ ਆਪਣੀ ਸਰਕਾਰ ਬਣਾਉਣ ਦਾ ਆ, ਨਾ ਕਿ ਇਹਨਾਂ ਦੇ ਭਲਾ ਕਰਨ ਦਾ।
ਬਿਲਕੁਲ ਲੱਧੜ ਸਾਹਿਬ, ਅਗਲਾ ਜਿਹੜਾ ਪ੍ਰਸ਼ਨ ਹੈ, ਉਹ ਤੁਹਾਡੀ ਗੱਲਾਂ ਦੇ ਵਿੱਚ ਤੁਸੀਂ ਪੰਜਾਬ ਦੀ ਗੱਲ ਕੀਤੀ ਕਿ ਸਾਡੇ ਪੰਜਾਬ ਦੇ ਵਿੱਚ 35% ਸਾਡਾ ਜਿਹੜਾ ਭਾਈਚਾਰਾ ਹੈਗਾ ਆ, ਐਸਸੀ ਸਮਾਜ ਸਾਡਾ ਪਛੜਿਆ ਵਰਗ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਇੰਨੀ ਵੱਡੀ ਸੰਖਿਆ ਸਾਡੀ ਹੋਣ ਦੇ ਬਾਵਜੂਦ ਵੀ ਅਸੀਂ ਪੰਜਾਬ ਦੇ ਵਿੱਚ ਅੱਜ ਦੇਖੀਏ, ਜਿਹੜਾ ਸਾਡੇ ਸਮਾਜ ਦੀ ਜਿਹੜੀ ਦਸ਼ਾ ਹੈ, ਦੁਆਬੇ ਦੇ ਕੁਝ ਖੇਤਰਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਇੰਨੀ ਢਿੱਲੀ ਕਿਉਂ ਹੈ? ਕਿਉਂ ਤੁਹਾਨੂੰ ਲੱਗਦਾ ਕਿ ਅਸੀਂ ਪੰਜਾਬ ਦੇ ਵਿੱਚ ਕਿਉਂ ਪਿਛੜੇ ਰਹਿ ਗਏ? ਪੰਜਾਬ ਦੇ ਇਤਿਹਾਸ ਤੁਸੀਂ ਹੁਣ ਤੱਕ ਕੀ ਦੇਖਦੇ ਹੋ? ਕੀ ਤੁਹਾਨੂੰ ਗਰਾਊਂਡ ਤੇ ਕੀ ਕੀ ਲੱਗਦਾ, ਕੀ ਕਾਰਨ ਲੱਗਦਾ ਕਿ ਪੰਜਾਬ ਦੇ ਵਿੱਚ ਜਦੋਂ ਅਸੀਂ ਕਹਿੰਦੇ ਕਿ ਤੁਸੀਂ ਇੱਕ ਬੜੀ ਵਧੀਆ ਗੱਲ ਕੀਤੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਅਜਿਹਾ ਖੇਤਰ ਜਿੱਥੇ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਲੇਕਿਨ ਫਿਰ ਸਰਬੱਤ ਦੇ ਭਲੇ ਚੋਂ ਸਾਡਾ ਸਮਾਜ ਹੈ ਜਿਹੜਾ, ਐਸਸੀ ਸਮਾਜ ਹੈ, ਉਹ ਕਿਉਂ ਗਾਇਬ ਹੋ ਗਿਆ? ਕੀ ਲੱਗਦਾ ਤੁਹਾਨੂੰ, ਇਹਦੇ ਕੀ ਕਾਰਨ ਲੱਗਦੇ ਤੁਹਾਨੂੰ?
ਇਹਦੇ ਵਿੱਚ ਬਹੁਤ ਸਾਰੇ ਕਾਰਨ ਹੈ। ਇੱਕ ਵੱਡਾ ਕਾਰਨ ਇਹ ਸੀਗਾ ਕਿ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਤਾਂ ਇੱਕ ਪੰਜਾਬ ਹੀ ਇੱਕ ਇਹੋ ਜਿਹਾ ਵਾਹਦ ਖੇਤਰ ਸੀਗਾ ਜਿਹਦੇ ਵਿੱਚ ਪੰਜਾਬ ਲੈਂਡ ਐਲੀਨੇਸ਼ਨ ਐਕਟ ਪਾਸ ਹੋਇਆ ਸੀ।
ਔਰ ਉਹਦੇ ਐਕਟ ਦੇ ਵਾਸਤੇ ਵੀ ਨਹੀਂ ਸੀ ਖਰੀਦ ਸਕਦਾ, ਯਾਨੀ ਕਿ ਘਰ ਬਣਾਉਣਾ, ਉਹਦੇ ਲਈ ਵੀ ਜ਼ਮੀਨ ਨਹੀਂ ਸੀ ਖਰੀਦ ਸਕਦਾ। ਇਸ ਕਰਕੇ ਜਿਹੜੇ ਇਹਨਾਂ ਦੇ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਜਿਹੜੇ ਮੁਹੱਲੇ ਆ ਸ਼ਡਿਊਲਡ ਕਾਸਟਾਂ ਦੇ, ਉਹ ਪਿੰਡੋਂ ਬਾਹਰ ਹੈ ਔਰ ਤਕਰੀਬਨ ਉਸ ਸਮੇਂ ਆਪਣਾ ਪੰਚਾਇਤੀ ਜ਼ਮੀਨ ਤੇ, ਸ਼ਾਮਲਾਤ ਜ਼ਮੀਨ ਤੇ ਹੁੰਦੇ ਸੀਗੇ। ਅੱਜ ਜਿਹੜੇ ਲੋਕ ਹੈਗੇ ਆ, ਇਹ ਆਪਣਾ ਆਪਣੇ ਪੈਸੇ ਨਾਲ ਆਪਣੇ ਪਲਾਟ ਖਰੀਦ ਕੇ ਛੋਟੇ-ਮੋਟੇ ਘਰ ਬਣਾ ਰਹੇ ਹੈਗੇ ਆ। ਪੰਜਾਬ ਦੇ ਵਿੱਚ ਬਹੁਤ ਸਮੇਂ ਤੋਂ ਪੰਜਾਬ ਦੀ ਸਰਕਾਰ ਨੇ ਕਈ ਵਾਰੀ ਸਕੀਮ ਚਲਾਈ ਹੈ ਕਿ ਇਹਨਾਂ ਨੂੰ 5-5 ਮਰਲੇ ਜ਼ਮੀਨ ਦਿੱਤੀ ਜਾਵੇ ਤਾਂ ਕਿ ਆਪਣਾ ਘਰ ਬਣਾ ਸਕਣ। ਔਰ ਇਸੇ ਕਰਕੇ ਆਪਣਾ ਪੰਜਾਬ ਦੀ ਜਿਹੜੀ 35% ਵਸੋਂ ਆ, ਕਿਉਂਕਿ ਪਾਕਿਸਤਾਨ ਤੋਂ ਜਿਹੜੀ ਮਾਈਗ੍ਰੇਟ ਹੋ ਕੇ ਪਾਪੂਲੇਸ਼ਨ ਆਈ, ਉਹਨਾਂ ਨੇ ਵੀ ਪ੍ਰੈਫਰ ਕੀਤਾ ਕਿ ਪੰਜਾਬ 'ਚ ਵਸ ਜਾਣ, ਨੇੜੇ ਸੀਗਾ। ਤੋ ਇਸ ਕਰਕੇ ਪਾਪੂਲੇਸ਼ਨ ਦਾ ਬਹੁਤ ਵੱਡਾ ਚੰਕ ਜਿਹੜਾ ਹੈਗਾ ਆ, ਉਹ ਆਪਣਾ ਪੰਜਾਬ 'ਚ ਹੈਗਾ ਆ। ਪੰਜਾਬ ਦੀ 35% ਵਸੋਂ ਲਈ ਸਿਰਫ 3.2% ਜ਼ਮੀਨ ਹੈ ਉਹਨਾਂ ਦੀ ਆਪਣੀ ਮਲਕੀਅਤ, ਜਦੋਂ ਕਿ ਇੰਡੀਆ ਲੈਵਲ ਤੇ ਇਹੀ ਜਿਹੜਾ ਉਹਨਾਂ ਦੀ ਪਰਸੈਂਟੇਜ ਹੈ 15% ਹੈ ਆਪਣੀ ਪਾਪੂਲੇਸ਼ਨ, ਲੇਕਿਨ ਜ਼ਮੀਨ ਜਿਹੜੀ ਉਹਨਾਂ ਦੀ 8.6% ਹੈ ਆਲ ਇੰਡੀਆ ਲੈਵਲ ਤੇ। ਪੰਜਾਬ ਤੋਂ ਬਾਹਰ ਜਾਓਗੇ ਤਾਂ ਸ਼ਡਿਊਲਡ ਕਾਸਟਾਂ ਕੋਲ ਥੋੜ੍ਹੀ ਬਹੁਤੀ, ਕਿਸੇ ਕੋਲ 1 ਏਕੜ, ਕਿਸੇ ਕੋਲ 1.5 ਏਕੜ, ਕਿਸੇ ਕੋਲ ਅੱਧਾ ਏਕੜ ਜ਼ਮੀਨ ਸਭ ਕੋਲ ਹੈਗੀ ਆ, ਲੇਕਿਨ ਪੰਜਾਬ ਦੇ ਵਿੱਚ ਨਹੀਂ ਹੈਗੀ। ਜਿਹਦੀ ਵਜ੍ਹਾ ਕਰਕੇ ਆਪਾਂ ਪੰਜਾਬ ਦੇ ਵਿੱਚ ਇੱਕ ਤਾਂ ਮੈਂ ਜਿਵੇਂ ਪਹਿਲਾਂ ਦੱਸਿਆ ਸੀਗਾ ਕਿ ਤਿੰਨਾਂ ਚੀਜ਼ਾਂ ਚੋਂ ਇੱਕ ਹੋਣੀ ਚਾਹੀਦੀ ਹੈ, ਜ਼ਰੂਰਤ ਹੈ ਡਿਗਨੀਫਾਈਡ ਲਾਈਫ ਲਈ। ਪੰਜਾਬ ਦੇ ਵਿੱਚ ਆਪਣੇ ਕੋਲ ਜ਼ਮੀਨ ਸ਼ਡਿਊਲਡ ਕਾਸਟ ਲੋਕਾਂ ਕੋਲ ਨਹੀਂ ਹੈਗੀ, ਨੰਬਰ 1। ਨੰਬਰ 2 ਦੇ ਉੱਤੇ ਜਦੋਂ ਆਪਣਾ ਗ੍ਰੀਨ ਰੈਵੋਲੂਸ਼ਨ ਆਇਆ, ਉਸ ਵੇਲੇ ਜਿਹੜੇ ਲੋਕ ਸੀਗੇ ਕੋਈ ਕੰਮ ਧੰਦੇ ਆਪਣੇ ਕਰਦੇ ਸੀਗੇ, ਜਾਂ ਤਾਂ ਆਪਣਾ ਖੱਡੀ ਦਾ ਕੰਮ ਕਰਦੇ ਸੀ, ਚਮੜੇ ਦੀ ਜੁੱਤੀਆਂ ਦਾ ਕੰਮ ਕਰਦੇ ਸੀ, ਕੋਈ ਹੋਰ ਕੰਮ ਕਰਦੇ ਸੀ, ਜਿਹਦੇ ਨਾਲ ਇੱਕ ਕਾਟੇਜ ਇੰਡਸਟਰੀ ਸੀ ਬੜੀ ਅੱਛੀ ਚੱਲ ਰਹੀ ਸੀਗੀ। ਮਸ਼ੀਨੀਕਰਨ ਦੇ ਨਾਲ ਇਹ ਲੋਕੀ ਬਿਲਕੁਲ ਉਹ ਹੋ ਗਏ, ਆਪਣਾ ਜੌਬਲੈਸ ਹੋ ਗਏ। ਔਰ ਜ਼ਮੀਨਾਂ ਦੀ ਜਿਹੜੀ ਵਾਹੀ ਕਰਦੇ ਸੀ, ਉਹ ਕਿਰਾਏ ਤੇ ਕਰਦੇ ਸੀ, ਅੱਧ ਤੇ ਕਰਦੇ ਸੀ। ਟਰੈਕਟਰ ਆ ਗਏ, ਟਿਊਬਵੈੱਲ ਆ ਗਏ, ਉਹ ਲੇਬਰਰ ਦੇ ਵਿੱਚ ਬਦਲ ਗਏ। ਅੱਜ ਤੱਕ ਕੋਈ ਸਟੱਡੀ PAU ਨੇ ਜਾਂ ਕਿਸੇ ਹੋਰ ਸੰਸਥਾ ਨੇ ਮੇਰੇ ਧਿਆਨ 'ਚ ਨਹੀਂ ਕੀਤੀ ਹੋਵੇ, ਜਿਹਦੇ ਵਿੱਚ ਇਹ ਦੱਸਿਆ ਹੋਵੇ ਕਿ ਇਹ ਲੋਕੀ ਗਰੀਬ ਕਿਉਂ ਹੋ ਗਏ, ਇਹ ਲੇਬਰਰ ਕਲਾਸ ਕਿਉਂ ਵੱਧ ਗਈ ਆ ਤੇ ਇਹਨਾਂ ਦਾ ਹੱਲ ਕੀ ਹੈ। ਤੇ ਇਸ ਕਰਕੇ ਆਪਣਾ ਇਹਨਾਂ ਲੋਕਾਂ ਨੇ ਆਪਣਾ 70s ਦੇ ਵਿੱਚ ਔਨਵਰਡ ਆਪਣਾ ਅਰਬ ਦੇਸ਼ਾਂ ਵੱਲੋਂ ਨੌਜਵਾਨ ਲੜਕੇ ਨੇ ਮੂੰਹ ਕੀਤਾ ਤੇ ਆਪਣਾ ਦੁਬਈ, ਮਸਕਟ, ਸਾਊਦੀ ਅਰੇਬੀਆ ਲੇਬਰ ਕਰਨ ਗਏ। ਦੁਆਬੇ ਦੇ ਲੋਕੀ ਸਭ ਤੋਂ ਜ਼ਿਆਦਾ ਗਏ। ਤਾਂ ਇਸ ਕਰਕੇ ਉੱਥੋਂ ਦੇ ਜਦੋਂ ਲੋਕਾਂ ਨੇ ਪੈਸਾ ਵਗੈਰਾ ਕਮਾਇਆ ਲੇਬਰ ਕਰਕੇ, ਤਾਂ ਉਹਨਾਂ ਨੇ ਪਿੰਡ 'ਚ ਆ ਕੇ ਆਪਣੇ ਛੋਟੇ-ਮੋਟੇ ਪਲਾਟ ਖਰੀਦੇ, ਪੱਕੇ ਘਰ ਬਣਾਏ। ਅੱਜ ਚੰਗਾ ਕਾਫੀ ਲੋਕੀ, ਮੈਜੋਰਿਟੀ, ਉਹ ਅੱਛੀ ਆਪਣਾ ਡਿਗਨੀਫਾਈਡ ਲਾਈਫ ਜਿਉ ਰਹੇ ਆ। ਲੇਕਿਨ ਆਪਣਾ ਜਿਵੇਂ ਮਾਲਵਾ ਰੀਜਨ ਹੈ, ਇਹਦੇ ਵਿੱਚ ਸਾਡੇ ਜਿਹੜੇ ਆਪਣਾ SC ਲੋਕ ਹੈ, ਉਹ ਅਜੇ ਘੱਟ ਗਏ ਆ ਬਾਹਰਲੇ ਮੁਲਕਾਂ ਦੇ ਵਿੱਚ। ਦੁਆਬੇ ਦੇ ਵਿੱਚੋਂ ਤਾਂ ਇੰਗਲੈਂਡ 'ਚ ਵੀ ਚਲੇ ਗਏ, ਕੈਨੇਡਾ ਚਲੇ ਗਏ, ਅਮਰੀਕਾ ਚਲੇ ਗਏ, ਹੋਰ ਇਟਲੀ ਚਲੇ ਗਏ, ਬਹੁਤ ਸਾਰੇ ਮੁਲਕਾਂ 'ਚ ਗਏ ਆ ਔਰ ਚੰਗਾ ਪੈਸਾ ਕਮਾ ਰਹੇ, ਚੰਗਾ ਬਿਜ਼ਨਸ ਕਰ ਰਹੇ ਆ।
ਲੇਕਿਨ ਪੂਰੇ ਪੰਜਾਬ ਦੇ ਵਿੱਚ ਸਾਰੇ ਦਲਿਤ ਤਰੱਕੀ ਕਰ ਗਏ ਹੋਣ, ਇਸ ਤਰ੍ਹਾਂ ਨਹੀਂ ਹੈਗਾ। ਸੋ ਇਸ ਕਰਕੇ ਜਿਹੜਾ ਮੈਜੋਰਿਟੀ ਹੈਗਾ, ਆਲਮੋਸਟ ਮੈਂ ਕਹਿ ਸਕਦਾ 60%, 70% ਲੋਕੀ ਅਜੇ ਵੀ ਬਹੁਤ ਗਰੀਬ ਹੈ। ਕੋਈ ਸੀਰੀ ਦਾ ਕੰਮ ਕਰਦਾ, ਕੋਈ ਲੈਂਡਲੈਸ ਲੇਬਰਰ ਹੈ, ਕੋਈ ਹੋਰ ਆਪਣਾ ਇਸ ਤਰ੍ਹਾਂ ਦੇ ਕੰਮ ਕਰਦਾ, ਜਿਹੜੇ ਕਿ ਉਹਨਾਂ ਲਈ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ। ਜੀ।
ਲੱਧੜ ਸਾਹਿਬ, ਆਪਾਂ ਗੱਲ ਕਰ ਸੀ, ਤੁਹਾਡੀ ਗੱਲਾਂ 'ਚ ਇੱਕ ਗੱਲ ਚੱਲੀ ਕਿ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਨਾਲ ਵੀ ਤੁਹਾਡਾ ਇੱਕ ਲੰਬਾ ਅਨੁਭਵ ਹੈ ਇਸ ਖੇਤਰ ਦੇ ਵਿੱਚ।
ਜੀ।
ਹੁਣ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਨੇ ਤੇ 1 ਜੂਨ ਨੂੰ ਜਿਹੜੇ ਹੈ ਪੰਜਾਬ ਖੇਤਰ ਦੇ ਜਿਹੜੇ ਇਲੈਕਸ਼ਨਸ ਹੋਣ, ਹਰ ਪਾਰਟੀ ਚਾਹੁੰਦੀ ਹੈ ਕਿ ਦਲਿਤ ਸਮਾਜ ਸਾਡੇ ਨਾਲ ਖੜਾ ਹੋਵੇ, ਸਾਨੂੰ ਸਾਥ ਦੇਵੇ, ਪਰ ਜਦੋਂ ਜਿੱਤ ਜਾਂਦੇ ਆ ਤਾਂ ਇਹ ਸਾਡੇ ਸਮਾਜ ਦੇ ਨਾਲ ਖੜੇ ਨਹੀਂ ਹੁੰਦੇ। ਤੁਹਾਨੂੰ ਕੀ ਲੱਗਦਾ ਕਿ ਸਾਡਾ ਸਮਾਜ, ਪਛੜਿਆ ਸਮਾਜ, ਐਸਸੀ, ਬੀਸੀ, ਓਬੀਸੀ ਸਾਰੇ ਵਰਗ ਜਿਹੜੇ ਆਉਂਦੇ ਨੇ, ਇਹ ਇਸ ਵਾਰ ਕੀ ਰੋਲ ਨਿਭਾਉਣਗੇ ਇਲੈਕਸ਼ਨ ਦੇ ਵਿੱਚ? ਕੀ ਇਹ ਉਹਨਾਂ ਨੂੰ ਉਸ ਗੱਲ ਦਾ ਜਵਾਬ ਦੇਣਗੇ ਕਿ ਜਿਹੜੀ ਉਹ ਚੀਜ਼ਾਂ ਦੇ ਨਾਲ ਨਹੀਂ ਖੜੇ ਹੁੰਦੇ ਸਾਡੇ ਸਮਾਜ ਦੇ ਨਾਲ, ਸਾਡੀ ਤਰੱਕੀ ਦੇ ਲਈ ਜਾਂ ਸਾਡੀ ਚੀਜ਼ਾਂ ਦੇ ਲਈ? ਕੀ ਲੱਗਦਾ ਕੀ ਇਹ ਰਾਜਨੀਤੀ ਕੀ ਪ੍ਰਭਾਵ ਪਾਊ ਸਾਡਾ ਸਮਾਜ ਇਸ ਵਾਰ ਇਲੈਕਸ਼ਨ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ?
ਹਾਂਜੀ, ਮੈਂ ਇਹ ਕਹਿਣਾ ਚਾਹਾਂਗਾ ਆਪਣੇ ਐਸਸੀ ਵਰਗ ਦੇ ਲੋਕਾਂ ਨੂੰ ਕਿ ਉਹ ਜਿਹੜੀ ਵੋਟ ਹੈਗੀ ਆ, ਉਹ ਬਿਲਕੁਲ ਸੋਚ ਸਮਝ ਕੇ ਪਾਣ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਜਾਓ ਆਪਣੀਆਂ ਕੰਧਾਂ ਤੇ ਲਿਖ ਦਿਓ, ਅਸੀਂ ਇਸ ਦੇਸ਼ ਦੇ ਹੁਕਮਰਾਨ ਹਾਂ। ਕਿਉਂਕਿ ਇੱਕ ਮੈਜੋਰਿਟੀ ਆਪਣਾ ਜਿਹੜਾ ਵੋਟਰ ਹੈਗਾ ਆ, ਉਹ ਦਲਿਤ ਹੈਗਾ ਤੇ ਵੋਟ ਵੀ ਪਾਉਂਦਾ ਹੈਗਾ। ਇਹ ਨਹੀਂ ਹੈਗਾ ਕਿ ਵੋਟ ਵਾਲੇ ਦਿਨ ਘਰ ਬੈਠਾ ਰਹਿੰਦਾ, ਵੋਟਾਂ ਪਾਉਣ ਜਾਂਦਾ ਆ। ਲੇਕਿਨ ਜਿਹੜੇ ਲੋਕ ਵੋਟਾਂ ਲੈਂਦੇ ਹੈਗੇ ਆ, ਉਹ ਆਪਣਾ ਜਿਹੜੇ ਲੀਡਰ ਲੋਕ ਹੈ, ਪਾਰਟੀਆਂ ਦੇ ਲੋਕੀ ਆ, ਉਹ ਇਹਨਾਂ ਨੂੰ ਭਰਮਾਉਂਦੇ ਆ ਕਿ ਅਸੀਂ ਤੁਹਾਡੇ ਵਾਸਤੇ ਬਿਜਲੀ ਫ੍ਰੀ ਕਰਤੀ ਹੈ, ਅਸੀਂ ਤੁਹਾਡੇ ਵਾਸਤੇ ਆਹ ਫ੍ਰੀ ਦੇਤਾ, ਆਹ ਫ੍ਰੀ ਦੇਤਾ, ਉਹਦੇ ਕਰਕੇ ਤੁਸੀਂ ਵੋਟ ਸਾਨੂੰ ਪਾਓ। ਲੇਕਿਨ ਜਦੋਂ ਕਿ ਅਸਲੀਅਤ ਇਹ ਹੈਗੀ ਆ ਕਿ ਵੋਟ ਬਹੁਤ ਕੀਮਤੀ ਹੈ। ਨਾ ਇਹ ਆਪਾਂ ਨੂੰ ਪੈਸੇ ਬਦਲੇ ਪਾਣੀ ਚਾਹੀਦੀ ਹੈ, ਨਾ ਨਸ਼ੇ ਬਦਲੇ, ਨਾ ਸ਼ਰਾਬ ਬਦਲੇ। ਇਹ ਤੁਹਾਡਾ ਜਿਹੜੀ ਆਪਣਾ ਤਕਦੀਰ ਬਦਲਣ ਵਾਲੀ ਜਿਹੜੀ ਤੁਹਾਡੀ ਵੋਟ ਹੈਗੀ ਆ, ਤੁਸੀਂ ਨਾ ਹੁਕਮਰਾਨ ਤਾਂ ਤਾਂ ਹੀ ਬਣੋਗੇ ਜੇ ਤੁਹਾਡੇ ਵਿੱਚੋਂ ਕੋਈ ਰਾਜਾ ਬਣੇਗਾ, ਜੇ ਰਾਜਾ ਜਾਂ ਤੁਹਾਡੀ ਪਾਰਟੀ ਦਾ ਰਾਜਾ ਬਣੇਗਾ ਜਿਹਨੂੰ ਤੁਸੀਂ ਸਪੋਰਟ ਕਰੋਗੇ। ਤੇ ਉਹਦੇ ਵਾਸਤੇ ਆਪਣੇ ਜਿਹੜੇ ਲੀਡਰ ਹੈ ਜਾਤੀਵਾਦੀ ਮਾਨਸਿਕਤਾ ਵਾਲੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਨਕਾਰਨ ਦੀ ਲੋੜ ਹੈ ਕਿ ਜਿਹੜੇ ਲੋਕੀ ਅੱਜ ਵੀ ਆਪਾਂ 21ਵੀਂ ਸਦੀ ਦੇ ਵਿੱਚ ਵੀ, ਦੇਸ਼ ਦੇ 75 ਸਾਲ ਆਜ਼ਾਦ ਹੋਣ ਤੋਂ ਬਾਅਦ ਵੀ ਇਹ ਸੋਚੀ ਬੈਠੇ ਹੈਗੇ ਆ, ਊਚ ਨੀਚ ਸੋਚੀ ਬੈਠੇ ਆ, ਦਲਿਤਾਂ ਨੂੰ ਕੋਈ ਪੈਰ ਦੀ ਜੁੱਤੀ ਸਮਝਦਾ, ਕੋਈ ਵਿਧਾਨ ਸਭਾ ਦੇ ਵਿੱਚ ਵੀ ਹੌਸਲਾ ਕਰਦਾ ਹੈਗਾ ਕਿ ਜੀ ਇਹਨਾਂ ਨੂੰ ਦੌਰਾ ਪੈ ਗਿਆ, ਇਹਨਾਂ ਨੂੰ ਜੁੱਤੀ ਸੁੰਘਾਓ। ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਆਪਣਾ ਪੁੱਛਣਾ ਚਾਹੀਦਾ ਆ ਕਿ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਤਾਂ ਇਹਦਾ ਕੀ ਮਤਲਬ ਹੈ ਤੁਹਾਡੀ ਸਾਡੇ ਗਰੀਬਾਂ ਪ੍ਰਤੀ, ਸ਼ਡਿਊਲਡ ਕਾਸਟਾਂ ਪ੍ਰਤੀ ਕੀ ਪਾਲਿਸੀ ਹੈ, ਅੱਜ ਤੱਕ ਤੁਸੀਂ ਕੀ ਕੀਤਾ ਤੇ ਅੱਗੇ ਕੀ ਕਰੋਗੇ, ਤੇ ਫਿਰ ਸੋਚ ਵਿਚਾਰ ਕੇ ਆਪਣਾ ਮਾਈਂਡ ਮੇਕਅਪ ਕਰਨ ਔਰ ਆਪਣਾ ਦਿਮਾਗ ਦਾ ਇਸਤੇਮਾਲ ਕਰਕੇ, ਕਿਉਂਕਿ ਇਹਨੂੰ ਮਤਦਾਤਾ ਵੋਟਰ ਨੂੰ ਕਿਹਾ ਜਾਂਦਾ। ਮਤਦਾਤਾ ਮਤਲਬ ਹੈਗਾ ਆਪਣਾ ਦਿਮਾਗ ਦੀ ਵਰਤੋਂ ਕਰਕੇ ਸੋਚ ਕੇ ਬਿਹਤਰੀਨ ਪਾਰਟੀ ਤੇ ਬਿਹਤਰੀਨ ਕੈਂਡੀਡੇਟ, ਉਹਨੂੰ ਵੋਟ ਪਾਣੀ ਚਾਹੀਦੀ ਹੈਗੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਇੱਕ ਇਹੋ ਜਿਹੀ, ਦੇਖੋ, ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀਗਾ, "ਪੜ੍ਹੋ, ਜੁੜੋ, ਸੰਘਰਸ਼ ਕਰੋ।" ਤਿੰਨ ਸ਼ਬਦਾਂ ਦਾ ਮੰਤਰ ਦਿੱਤਾ ਸੀ ਉਹਨਾਂ ਨੇ ਕਿ ਪਹਿਲਾਂ ਤਾਂ ਅਵੇਅਰ, ਐਜੂਕੇਟ ਹੋ ਜਾਓ, ਐਜੂਕੇਟ ਹੋਵੋਗੇ ਫਿਰ ਤੁਸੀਂ ਜੁੜੋ, ਇਕੱਠੇ ਹੋ ਜਾਓ, ਯੂਨੀਫਾਈ ਹੋਵੋ ਤੇ ਫਿਰ ਸੰਘਰਸ਼ ਕਰੋ। ਆਪਣੇ ਹੱਕ ਵੀ ਪਤਾ ਹੋਣੇ ਚਾਹੀਦੇ ਆ। ਪੰਜਾਬ ਦੇ ਵਿੱਚ ਸ਼ਡਿਊਲਡ ਕਾਸਟਾਂ ਦੇ ਬਹੁਤ ਸਾਰੇ ਮਸਲੇ ਆ, ਬਹੁਤ ਸਾਰਾ ਧੱਕਾ ਹੋ ਰਿਹਾ। ਸਾਡੇ ਜਿਹੜੇ ਲੀਡਰ ਲੋਕ ਹੈ ਸ਼ਡਿਊਲਡ ਕਾਸਟਾਂ ਦੇ ਵਿੱਚੋਂ, 34 ਐਮਐਲਏ ਤੇ ਤਿੰਨ ਚਾਰ ਜਿਹੜੇ ਆਪਣਾ ਮੈਂਬਰ ਪਾਰਲੀਮੈਂਟ, ਉਹ ਤਾਂ ਰਿਜ਼ਰਵ ਦੇ ਹੈਗੇ ਆ, ਉਹ ਵੀ ਸਵਾਲ ਨਹੀਂ ਪੁੱਛਦੇ, ਕਿਉਂਕਿ ਸਾਰੀਆਂ ਪਾਰਟੀਆਂ ਨੇ ਰਿਜ਼ਰਵ ਦੇ ਹੀ ਖੜੇ ਕਰਨੇ ਆ, ਉੱਥੇ ਕੋਈ ਹੋਰ ਅਲਟਰਨੇਟਿਵ ਹੈ ਨਹੀਂ। ਲੇਕਿਨ ਉਹ ਬੰਦੇ ਨੂੰ ਵੋਟ ਪਾਓ ਜਿਹੜਾ ਬੰਦਾ ਆਪਣਾ ਪਾਰਲੀਮੈਂਟ 'ਚ ਜਾ ਕੇ ਤੁਹਾਡੇ ਇਸ਼ੂ ਰੱਖ ਸਕੇ, ਤੁਹਾਡੇ ਹੱਕਾਂ ਦੀ ਗੱਲ ਕਰ ਸਕੇ। ਪੰਜਾਬ ਦੇ ਵਿੱਚ ਜਿਹੜਾ ਆਪਣਾ ਸਾਨੂੰ ਅੱਜ 25% ਮਿਲ ਰਹੀ ਹੈ ਰਿਜ਼ਰਵੇਸ਼ਨ, ਉਹ 35% ਕਿਉਂ ਨਹੀਂ ਹੈ? ਇਹ ਕਦੇ ਕਿਸੇ ਨੇ ਸਵਾਲ ਨਹੀਂ ਚੁੱਕਿਆ। ਜਦੋਂ ਕਿ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਉਹ ਇਹ ਕਹਿੰਦਾ ਹੈਗਾ, due representation to backward classes, including scheduled caste and scheduled tribe। ਹੁਣ ਦੇਸ਼ ਦਾ ਸੰਵਿਧਾਨ ਤਾਂ ਬੜਾ ਕਲੀਅਰ ਹੈ, ਲੇਕਿਨ ਇੰਪਲੀਮੈਂਟ ਕਰਨ ਵਾਲੇ ਜਿਹੜੇ ਲੋਕ ਹੈ, ਉਹ ਬੇਈਮਾਨ ਹੈ। ਉਹ ਨਾ ਪਿੱਛੇ ਕਾਂਗਰਸ ਨੇ, ਨਾ ਅਕਾਲੀਆਂ ਨੇ, ਨਾ ਹੁਣ ਆਪ ਨੇ, ਇਹ ਇੰਪਲੀਮੈਂਟ ਨਹੀਂ ਕਰ ਰਹੇ ਸੰਵਿਧਾਨ, ਜਿਸ ਕਰਕੇ ਜਿਹੜੇ ਬਣਦੇ ਹੱਕ ਹੈ। ਹੁਣ ਜਿਹੜਾ ਪੀਸੀਐਸ ਜੁਡੀਸ਼ਰੀ ਹੈ, ਉਹਦੇ ਚ 45% ਦੀ ਜੇ ਰਿਟਨ ਚ ਆਣਗੇ ਤਾਂ ਤੁਹਾਨੂੰ ਇੰਟਰਵਿਊ ਲਈ ਬੁਲਾਇਆ ਜਾਏਗਾ। ਇਹੋ ਜਿਹੀ ਕੰਡੀਸ਼ਨ ਹੈ ਜਿਹੜੀ ਕਿ ਯੂਪੀਐਸਸੀ ਨੇ ਵੀ ਨਹੀਂ ਕਦੇ ਲਾਈ। ਸੋ ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਿਕ ਗੱਲਾਂ ਪੰਜਾਬ ਦੀਆਂ ਸਰਕਾਰਾਂ ਕਰਦੀਆਂ ਆ, ਕਿਉਂਕਿ ਮੈਜੋਰਿਟੀ ਜਾਂ ਹਾਈ ਕਾਸਟ ਲੋਕਾਂ ਨੂੰ ਉਹ ਸੂਟ ਕਰਦੀਆਂ ਆ। ਲੇਕਿਨ ਜਿਹੜਾ ਗਰੀਬ ਹੈ, ਨਾ ਉਹਨਾਂ ਦੀ ਕੋਈ ਗੱਲ ਕਰਦਾ ਆ। ਜਿਹੜੇ ਲੀਡਰ ਹੈ, ਉਹ ਇਸ ਕਰਕੇ ਗੱਲ ਨਹੀਂ ਕਰਦੇ ਕਿ ਉਹਨਾਂ ਦੀ ਟਿਕਟ ਨਾ ਕੱਟੀ ਜਾਵੇ ਜਾਂ ਉਹਨਾਂ ਨੂੰ ਕੋਈ ਵਜ਼ਾਰਤ ਨਾ ਉਹਨਾਂ ਦੀ ਖੁੱਸ ਜਾਵੇ। ਉਹ ਆਪਣੇ ਵਾਸਤੇ ਸੋਚਦੇ ਆ। ਜਦੋਂ ਕਿ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਬੜੀ ਇੰਪੋਰਟੈਂਟ ਗੱਲ ਕਹੀ ਸੀ, ਮੈਂ ਤੁਹਾਡੇ ਇਸ ਫੋਰਮ ਤੋਂ ਸ਼ੇਅਰ ਕਰਨੀ ਚਾਹੁੰਦਾ ਆ। 1932 ਦੇ ਵਿੱਚ ਜਦੋਂ ਮੈਂਬਰ ਲੈਜਿਸਲੇਚਰ ਸੀ, ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਉਹਦੇ ਵਿੱਚ, ਬੰਬੇ ਲੈਜਿਸਲੇਚਰ ਅਸੈਂਬਲੀ ਦੇ ਵਿੱਚ, ਕਿ ਮੈਂ ਅੱਜ ਇੱਕ ਗੱਲ ਆਪਣਾ ਇੱਥੇ ਆਪਣਾ ਸਰਕਾਰ ਨੂੰ ਇਹ ਕਹਿਣੀ ਚਾਹੁੰਦਾ ਹੈਗਾ, ਜਿਹੜੇ ਇੱਥੇ ਹਾਜ਼ਰ ਹੈ ਉਹ ਵੀ ਸੁਣ ਲੈਣ, ਜਿਹੜੇ ਨਹੀਂ ਹਾਜ਼ਰ ਉਹ ਵੀ ਸੁਣ ਲੈਣ, ਕਿ ਮੈਂ ਆਪਣੇ ਦੇਸ਼ ਨੂੰ ਪਿਆਰ ਕਰਦਾ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਮੇਰੇ ਹਿੱਤਾਂ ਵਿੱਚ ਤੇ ਦੇਸ਼ ਦੇ ਹਿੱਤਾਂ ਵਿੱਚ ਜੇ ਕਦੇ ਫਿਊਚਰ ਵਿੱਚ ਟਕਰਾਅ ਹੋਇਆ, ਮੈਂ ਦੇਸ਼ ਦੇ ਹਿੱਤਾਂ ਨੂੰ ਤਰਜੀਹ ਦਿਆਂਗਾ। ਲੇਕਿਨ ਜੇ ਮੇਰੇ ਸਮਾਜ ਦੇ ਹਿੱਤਾਂ ਵਿੱਚ, ਜਿਨ੍ਹਾਂ 'ਚ ਮੇਰਾ ਜਨਮ ਹੋਇਆ, ਉਸ ਜਿਹੜਾ ਅਨਟੱਚੇਬਲ ਲੋਕ ਹੈ, ਜੇ ਉਹਨਾਂ ਦੇ ਹਿੱਤਾਂ ਵਿੱਚ ਤੇ ਦੇਸ਼ ਦੇ ਹਿੱਤਾਂ 'ਚ ਟਕਰਾਅ ਹੋਇਆ ਤਾਂ ਮੈਂ ਆਪਣੇ ਸਮਾਜ ਦੇ ਹਿੱਤਾਂ ਨੂੰ ਤਰਜੀਹ ਦਿਆਂਗਾ। ਅੱਜ ਦੇ ਜਿਹੜੇ ਲੀਡਰ ਲੋਕ ਹੈ, ਕੀ ਉਹਨਾਂ ਦੀ ਇਹ ਕਮਿਟਮੈਂਟ ਹੈ ਕਿ ਆਪਣੇ ਸਮਾਜ ਨੂੰ ਅੱਗੇ ਰੱਖਣ, ਆਪਣੀ ਪੋਸਟ, ਆਪਣੀ ਕੁਰਸੀ, ਆਪਣਾ ਅਹੁਦਾ ਤਿਆਗਣ ਦੀ ਹਿੰਮਤ ਰੱਖਣ? ਕੀ ਉਹਨਾਂ 'ਚ ਇਹ ਹੈ? ਜਦ ਤੱਕ ਇਹ ਸਪਿਰਿਟ ਨਹੀਂ ਆਂਦੀ, ਅਸੀਂ ਜਿੰਨੇ ਮਰਜ਼ੀ ਪੜ੍ਹ ਲਿਖ ਜਾਈਏ, ਅਸੀਂ ਜਿੰਨੇ ਮਰਜ਼ੀ ਆਪਣਾ ਆਰਥਿਕ ਤੌਰ ਤੇ ਤਰੱਕੀ ਕਰ ਜਾਈਏ, ਜਦੋਂ ਅਸੀਂ ਆਪਣੇ ਭਰਾਵਾਂ ਦਾ ਭਲਾ ਕਰਨ ਲਈ ਤਿਆਰ ਨਹੀਂ ਹੈ, ਤੇ ਫਿਰ ਹਾਈ ਕਾਸਟ ਲੋਕੀ ਕਿਉਂ ਕਰਨਗੇ, ਕਿਉਂ ਸੋਚਣਗੇ? ਐਨੀ ਮੇਰੀ ਤਾਂ ਬੇਨਤੀ ਹੈ।
ਬਿਲਕੁਲ ਲੱਧੜ ਸਾਹਿਬ, ਕਿਉਂਕਿ ਇਹ ਹੁਣ ਜਿਹੜਾ ਸਮਾਂ ਆ, ਇਹ ਸਮਾਂ ਸਭ ਨੂੰ ਨਾਲ ਮਿਲ ਕੇ ਲੈ ਕੇ ਚੱਲਣ ਦਾ, ਸਾਡੇ ਉਹਨਾਂ ਵੀਰਾਂ ਨੂੰ, ਸਾਡੇ ਉਸ ਸਮਾਜ ਨੂੰ, ਪਛੜੇ ਸਮਾਜ ਨੂੰ ਨਾਲ ਲੈ ਕੇ ਚੱਲਣ ਦਾ, ਜਿਨ੍ਹਾਂ ਨੇ ਸਦੀਆਂ ਤੋਂ ਸੰਤਾਪ ਝੱਲਿਆ। ਔਰ ਉਹਨਾਂ ਲੋਕਾਂ ਨੂੰ ਵੀ ਇਹ ਸੁਣਨਾ ਚਾਹੀਦਾ ਕਿ ਜਿਹੜੇ ਸਾਡਾ ਸਮਾਜ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀ, ਅੱਜ ਜੇ ਉਹ ਵਾਪਸ ਆਉਣ ਦੀ, ਭਾਰਤ ਆਉਣ ਦੀ ਚਾਹ ਰੱਖਦੇ ਆ, ਤਾਂ ਜਦੋਂ ਸਰਕਾਰ ਕੋਈ ਕਾਨੂੰਨ ਲੈ ਕੇ ਆਉਂਦੀ ਹੈ CAA, ਤਾਂ ਉਹ ਵਿਰੋਧ ਕਰਦੇ ਨੇ। ਤਾਂ ਪਹਿਲਾਂ ਉਹ ਦੇਖਣ ਕਿ ਸਾਡਾ ਸਮਾਜ ਉੱਥੇ ਵੀ ਪ੍ਰਤਾੜਿਤ ਸੀ, ਇੱਥੇ ਤਾਂ ਅਸੀਂ ਉਹਨੂੰ ਬੁਲਾ ਕੇ ਉਹਨਾਂ ਨੂੰ ਸਨਮਾਨ ਦਈਏ। ਜਿਹੜੀ ਵਰਤਮਾਨ ਸਰਕਾਰ ਆ, ਸਾਡੇ ਉਸ ਸਮਾਜ ਨੂੰ ਬਣਦਾ ਹੱਕ ਦੇਣ। ਸੋ ਲੱਧੜ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਔਰ ਤੁਹਾਡੇ ਜਿਹੜੇ ਵਿਚਾਰ ਰੀਅਲੀ ਇੱਕ ਦਿਮਾਗ ਖੋਲ੍ਹਣ ਵਾਲੇ ਆ, ਔਰ ਜਿਹੜੇ ਗੱਲਾਂ ਨੇ ਉਹ ਸੋਚਣ ਤੇ ਮਜਬੂਰ ਕਰਦੀਆਂ ਔਰ ਸਾਨੂੰ ਉੱਠ ਕੇ ਔਰ ਸਾਡੀਆਂ ਸਰਕਾਰਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਕੰਮ ਕਰਨ ਦੇ ਲਈ ਪ੍ਰੇਰਿਤ ਕਰਦੀਆਂ ਨੇ ਕਿ ਅਸੀਂ ਉਹਨਾਂ ਨੂੰ ਫ੍ਰੀ ਦੀ ਚੀਜ਼ਾਂ 'ਚ ਨਾ ਉਲਝਾਈਏ, ਸਿੱਖਿਆ ਦਈਏ, ਆਪਦੇ ਨਾਲ ਬਿਠਾਈਏ, ਜਿਹੜੀ ਅਸੀਂ ਅੱਜ ਤੱਕ ਕਰਨ ਦੇ ਵਿੱਚ ਕਿਤੇ ਨਾ ਕਿਤੇ ਨਾਕਾਮ ਰਹੇ ਹਾਂ, ਕਿਉਂਕਿ ਪਾਲਿਸੀਜ਼ ਤਾਂ ਰਾਜਨੇਤਾ ਬਣਾਉਣਗੇ ਔਰ ਉਹਨਾਂ ਨੂੰ ਚਾਹੀਦਾ ਕਿ ਬਣਾਉਣ। ਸੋ ਲੱਧੜ ਸਾਹਿਬ, ਤੁਹਾਡਾ ਅਗੇਨ ਬਹੁਤ ਬਹੁਤ ਧੰਨਵਾਦ ਜੀ। ਔਰ ਅਸੀਂ ਤੁਹਾਨੂੰ ਫੇਰ ਯਾਦ ਕਰਾਂਗੇ ਕਿਸੇ ਹੋਰ ਮੁੱਦੇ ਦੇ ਨਾਲ।
ਸ਼ੁਕਰੀਆ ਭਾਈ ਸਾਹਿਬ, ਸ਼ੁਕਰੀਆ। ਜ਼ਰੂਰ।
ਤੁਸੀਂ ਆਏ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਨਮਸਕਾਰ।
ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ, ਬਹੁਤ ਬਹੁਤ ਸ਼ੁਕਰੀਆ।